ਜ਼ਮਾਨਾ ਨਾਲੇ ਖੜ ਖੜ ਕੇ ਡੱਕ ਲੈਣੇ ਜਾਫੀ ਮੂਹਰੇ ਅੜ ਅੜ ਕੇ। ਚੌੜਿਆਂ ਵਾਲਾ arsh ਇੱਕ ਪਾਸੇ ਹੈ, ਵਿਚਾਲੇ ਸੀਂਧੜਾ ਵਾਲਾ ਰੱਖ ਰਿਹਾ ਮੇਰੇ ਮਿੱਤਰੋ। ਚਾਰ ਔਲਖਾਂ ਵਾਲਾ ਲਟੈਣ ਜਾਫੀ ਮਾਝੇ ਦਾ, ਪਰ ਆ ਵੀ ਪੀਕ ਤੇ ਹੈ, ਆ ਵੀ ਮਾਰ ਕੇ ਦੀ ਕਬੱਡੀ ਖੇਡਦਾ, ਆ ਵੀ ਜਿਹਨੂੰ ਹੱਥ ਪਾਉਂਦਾ।
ਮਨਰਾਜ ਮੱਲੀ ਸਿਆਂ ਕਹਿੰਦਾ ਸਾਡੇ ਵਾਲੇ ਦੇ ਮੰਗਲ ਦੇ ਜੱਫੇ 5100 ਦੇ ਇੱਧਰ। ਓਏ ਵਾਹ ਓਏ।
ਚੌੜਿਆਂ ਵਾਲਾ ਜਾਓ, ਕਹਿੰਦੇ ਵੀ ਮੋਨੂ ਸੀਂਦੜਾ ਵਾਲਾ, ਚਾਰ ਜਾਫੀ ਹਸੈਨ ਗੁੱਜਰ ਵਰਗੇ ਖੜੇ, ਚਾਰਾਂ ਵਿੱਚੋਂ ਕੌਣ ਅੜਦਾ, ਕੌਣ ਫੜਦਾ, ਕੌਣ ਲੱਤਾਂ ਪੱਟਾਂ 'ਚ ਵੜਦਾ। ਆਇਆ ਚੌੜਿਆਂ ਵਾਲੇ ਦਾ ਤੀਜਾ, ਆ ਚੱਕ ਤੀਜਾ, ਆ ਚੱਕ।
ਤੀਜਾ ਕ੍ਰਿਕਟ ਦੇ ਵਿੱਚ ਕਬੱਡੀ ਪਾਉਣ ਦੀ ਸੰਗਰੂਰ ਵਾਲਾ, ਕਬੱਡੀ ਪਾਉਣ ਦੀ ਵਧਿਆ ਕਿ ਸਾਡਾ ਜ਼ਿਲ੍ਹਾ ਸੰਗਰੂਰ, ਸਾਡਾ ਨਹੀਂ ਕਸੂਰ ਆ, ਬਾਲਾ ਜਾਫੀ ਮਸ਼ਹੂਰ ਆ।
ਇੱਕ ਪਾਸੇ ਚੌੜਿਆਂ ਵਾਲਾ ਮੇਰੇ ਮਿੱਤਰੋ, ਰਾਜੂ ਦੇ ਪਿੰਡ ਦਾ ਆ, ਪਿੱਕੇ ਦੇ ਆਉਂਦਾ ਚਹੇਤਾ ਖੇਡਾਂ ਮੇਰੇ ਮਿੱਤਰੋ ਯੂਰਪ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ ਫੜਦਿਆਂ ਖੁੱਚ ਤੋਂ ਵਾਲਿਆਂ ਦੀ ਬਾਊ ਦੀ ਟੀਮ ਨੂੰ ਵੀ। ਸਾਹਮਣੇ ਕਹਿੰਦੇ ਕੀਪੇ ਦੀ ਕਬੱਡੀ ਟੱਚ, ਫੇਰ arsh, ਫੇਰ ਛੇਵਾਂ, ਫੇਰ ਸਰਾ, ਫੇਰ ਐਂਡ, ਮਾਰ ਦਿਓ ਤਾੜੀ। ਛੇ arsh ਨੇ ਲਾਤੇ, ਛੇ ਚੌੜਿਆਂ ਵਾਲੇ ਨੇ ਲਾਤੇ ਅੱਜ ਦੇ ਦਿਨ ਤੇ।
ਕ੍ਰਿਕਟ ਦੇ ਵਿੱਚ।